ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਨਾਲ ਦੀ ਘਟਨਾ ਨਾ ਤੁਸੀਂ ਕਦੇ ਸੁਣੀ ਹੋਊ ਤੇ ਨਾ ਹੀ ਦੇਖੀ ਹੋਊ, ਕਿਉਂਕਿ ਇਸ ਘਟਨਾ ਨੂੰ ਸੁਣਦੇ ਸੁਣਦੇ ਤੁਸੀਂ ਹੈਰਾਨ ਵੀ ਹੋਵੋਗੇ, ਤੁਹਾਨੂੰ ਗੁੱਸਾ ਵੀ ਆਊਗਾ ਤੇ ਤੁਸੀਂ ਭਾਵੁਕ ਵੀ ਹੋ ਜਾਵੋਗੇ। ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਪ੍ਰੇਮੀ ਪ੍ਰੇਮਿਕਾ ਦੇ ਲਈ ਬਹੁਤ ਕੁਝ ਕਰ ਜਾਂਦਾ ਹੈ, ਕਿਸੇ ਵੀ ਹੱਦ ਤੱਕ ਚਲਿਆ ਜਾਂਦਾ ਹੈ, ਪਰ ਇਹ ਰੀਅਲ ਜ਼ਿੰਦਗੀ ਦੇ ਵਿੱਚ ਇੱਕ ਪਤੀ ਆਪਣੀ ਪਤਨੀ ਲਈ ਉਹ ਕੁਝ ਕਰਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਪਟਿਆਲਾ, ਪਟਿਆਲਾ ਦਾ ਥਾਣਾ Julkan ਤੇ ਇਸ ਦਾ ਪਿੰਡ ਮਿਹਰਬਾਨ ਪੱਟੀ। ਇੱਥੇ ਇੱਕ ਪਰਿਵਾਰ ਰਹਿੰਦਾ ਸੀ, ਬੜਾ ਖੁਸ਼ਹਾਲ ਪਰਿਵਾਰ। ਉਹਨਾਂ ਦੇ ਦੋ ਮੁੰਡੇ ਵਿਆਹੇ ਜਾਂਦੇ ਨੇ ਵਿਆਹੇ ਜਾਂਦੇ ਨੇ ਅੱਗੇ ਇੱਕ ਪਰਿਵਾਰ ਦੇ ਵਿੱਚ ਜਿੱਥੇ ਦੋ ਸਕੀਆਂ ਭੈਣਾਂ ਨੂੰ ਹੀ ਇਹਨਾਂ ਦਾ ਰਿਸ਼ਤਾ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਇੱਕ ਜੋੜਾ ਤਾਂ ਬੜਾ ਖੁਸ਼ਹਾਲ ਰਹਿੰਦਾ ਹੈ, ਪਰ ਜੋ ਦੂਸਰਾ ਜੋੜਾ ਹੁੰਦਾ ਹੈ ਉਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ, ਉਹਨਾਂ ਦੇ ਵਿੱਚ ਤਕਰਾਰ ਰਹਿੰਦੀ ਹੈ, ਖਟਾਸ ਪੈਦਾ ਹੁੰਦੀ ਹੈ। ਸੀ ਜਾਣੀ ਇੱਕ pati patni ਤਾਂ ਬੜੇ ਖੁਸ਼ਹਾਲ ਰਹਿੰਦੇ ਨੇ ਤੇ ਦੂਜਿਆਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਹੁੰਦੀ, ਇਸ ਕਰਕੇ ਝਗੜਾ ਹੁੰਦਾ ਰਹਿੰਦਾ ਹੈ, ਤਕਰਾਰ ਹੁੰਦੀ ਰਹਿੰਦੀ ਹੈ, ਕਹਾ ਸੁਣੀ ਹੁੰਦੀ ਰਹਿੰਦੀ ਹੈ। ਤੇ ਹੁਣ ਜੋ ਇਹਨਾਂ ਕੁੜੀਆਂ ਦੇ ਪੇਕੇ ਹੁੰਦੇ ਨੇ ਉਹ ਕਹਿੰਦੇ ਨੇ ਕਿ ਅਸੀਂ ਆਪਣੀ ਇੱਕ ਕੁੜੀ ਨੂੰ ਲੈ ਕੇ ਜਾਵਾਂਗੇ, ਅਸੀਂ ਇੱਥੇ ਤੁਹਾਡੇ ਕੋਲ ਨਹੀਂ ਛੱਡਣੀ, ਕਿਉਂਕਿ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਤਾਂ ਸਾਡੀ ਕੁੜੀ ਇੱਥੇ ਰਹਿ ਕੇ ਕੀ ਕਰੇਗੀ। ਉਹ ਆਪਣੀ ਇੱਕ ਕੁੜੀ ਨੂੰ ਲੈ ਜਾਂਦੇ ਨੇ, ਪਰ ਜੋ ਦੂਜੀ ਕੁੜੀ ਹੁੰਦੀ ਹੈ ਉਹ ਉਸ ਦਾ ਤਾਂ ਉਸ ਦੇ ਪਤੀ ਦੇ ਨਾਲ ਬੜਾ ਪਿਆਰ ਹੁੰਦਾ, ਪਤੀ ਦਾ ਵੀ ਉਸ ਕੁੜੀ ਦੇ ਨਾਲ ਜਾਣੀ ਆਪਣੀ ਪਤਨੀ ਦੇ ਨਾਲ ਬੜਾ ਜ਼ਿਆਦਾ ਪਿਆਰ ਹੁੰਦਾ ਹੈ। ਪਰ ਹੁਣ ਜੋ ਇਹਨਾਂ ਮੁੰਡਿਆਂ ਦੇ ਮਾਂ-ਬਾਪ ਹੁੰਦੇ ਨੇ ਉਹ ਸ਼ਰਤ ਰੱਖਦੇ ਨੇ ਕਿ ਜੇ ਤੁਸੀਂ ਲੈ ਕੇ ਜਾਣੀਆਂ ਤਾਂ ਆਪਣੀਆਂ ਦੋਹੇ ਧੀਆਂ ਲੈ ਜਾਓ, ਨਹੀਂ ਤਾਂ ਫਿਰ ਜੋ ਤੁਸੀਂ ਕੁੜੀ ਨੂੰ ਲੈ ਕੇ ਗਏ ਹੋ ਉਹ ਵੀ ਛੱਡ ਕੇ ਜਾਓ। ਹੁਣ ਇਸ ਗੱਲ ਤੇ ਵੀ ਇਹਨਾਂ ਦੋਨਾਂ ਪਰਿਵਾਰਾਂ ਦਾ ਝਗੜਾ ਹੁੰਦਾ ਹੈ ਤੇ ਹੁਣ ਪੇਕਾ ਪਰਿਵਾਰ ਇਹ ਫੈਸਲਾ ਕਰਦਾ ਕਿ ਅਸੀਂ ਆਪਣੀ ਦੂਸਰੀ ਕੁੜੀ ਨੂੰ ਵੀ ਇੱਥੇ ਨਹੀਂ ਛੱਡਾਂਗੇ, ਉਸ ਨੂੰ ਵੀ ਲੈ ਕੇ ਜਾਵਾਂਗੇ। ਪਰ ਉਸ ਦਾ ਪਤੀ ਤਾਂ ਉਸ ਨੂੰ ਬੜਾ ਪਿਆਰ ਕਰਦਾ ਸੀ, ਉਸ ਬਗੈਰ ਰਹਿ ਨਹੀਂ ਸਕਦਾ ਸੀ। ਜਦੋਂ ਉਹ ਦੋਨੋਂ ਕੁੜੀਆਂ ਨੂੰ ਲੈ ਜਾਂਦੇ ਨੇ, ਜਿਹੜਾ ਮੁੰਡਾ ਆਪਣੀ ਘਰਵਾਲੀ ਨੂੰ ਬੜਾ ਪਿਆਰ ਕਰਦਾ ਹੁੰਦਾ, ਜਿਨ੍ਹਾਂ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ, ਉਹ ਹੁਣ ਮਾਨਸਿਕ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ, ਚੁੱਪ-ਚੁੱਪ ਰਹਿਣ ਲੱਗ ਜਾਂਦਾ ਹੈ।
ਤੇ ਉਹ ਆਪਣੇ ਮਾਤਾ ਪਿਤਾ ਨੂੰ ਵੀ ਕਹਿੰਦਾ ਕਿ ਮੈਂ ਆਪਣੀ ਘਰਵਾਲੀ ਨੂੰ ਲੈ ਆਉਣਾ, ਪਰ ਮਾਤਾ ਪਿਤਾ ਦੇ ਵੀ ਧੌਣ ਦੇ ਵਿੱਚ ਕਿੱਲਾ ਸੀ ਕਿ ਜੇ ਆਉਣਗੀਆਂ ਤਾਂ ਦੋਨੋਂ ਆਉਣਗੀਆਂ, ਇੱਕ ਨੂੰ ਨਹੀਂ ਲੈ ਕੇ ਆਉਣਾ। ਮੁੰਡਾ ਪਰੇਸ਼ਾਨ ਰਹਿੰਦਾ ਕਿਉਂਕਿ ਉਹ ਆਪਣੀ ਘਰਵਾਲੀ ਤੋਂ ਬਗੈਰ ਉਸ ਦਾ ਜੀ ਨਹੀਂ ਲੱਗ ਰਿਹਾ ਸੀ। ਫਿਰ ਉਹ ਪੰਚਾਇਤ ਨੂੰ ਵੀ ਕਹਿੰਦਾ, ਪਰ ਫਿਰ ਵੀ ਗੱਲ ਨਹੀਂ ਬਣਦੀ, ਜਾਣੀ ਉਸ ਦੀ ਘਰਵਾਲੀ ਘਰੇ ਨਹੀਂ ਆਉਂਦੀ। ਹੁਣ ਉਹ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਸ ਨੂੰ ਡਾਕਟਰ ਨੂੰ ਦਿਖਾਇਆ ਜਾਂਦਾ ਹੈ। ਡਾਕਟਰ ਤੋਂ ਉਸ ਦੀ ਦਵਾਈ ਵੀ ਚੱਲਦੀ ਹੈ, ਦਵਾਈ ਖਾਂਦਾ ਹੈ, ਪਰ ਜ਼ਿਆਦਾ ਫਰਕ ਨਹੀਂ ਪੈਂਦਾ। ਫਿਰ ਉਸ ਨੂੰ ਕੋਈ ਦੱਸਦਾ ਕਿ ਇੱਕ ਤਾਂਤਰਿਕ ਹੈ, ਜਾਦੂ ਟੂਣਾ, ਉਹ ਬਹੁਤ ਲੋਕਾਂ ਦੇ ਹੱਲ ਕਰਦਾ ਹੈ, ਉਹ ਤੇਰੀ ਪਤਨੀ ਨੂੰ ਵੀ ਲਿਆ ਦੇਵੇਗਾ, ਕੋਈ ਨਾ ਕੋਈ ਤੈਨੂੰ ਉਪਾਅ ਦੱਸੇਗਾ, ਤੂੰ ਉਹ ਉਪਾਅ ਕਰ ਦੇਵੀਂ ਤੇ ਤੇਰੀ ਘਰਵਾਲੀ ਤੇਰੇ ਕੋਲ ਆ ਜਾਏਗੀ। ਹੁਣ ਇਹ ਮੁੰਡਾ ਤਾਂ ਇਹੀ ਚਾਹੁੰਦਾ ਸੀ। ਇਹ ਜੋ ਸਾਰੀ ਘਟਨਾ ਸੀ, ਇਹ ਘਟਨਾ ਸੁਖਦੇਵ ਸਿੰਘ ਵਿਰਕ, ਜੋ ਕਿ ਤਫਤੀਸ਼ੀ ਅਫਸਰ ਸੀ ਇਹ ਸਾਰੀ ਘਟਨਾ ਦੇ, ਉਹਨਾਂ ਨੇ ਸੁਣਾਈ। ਉਹ ਮੁੰਡਾ ਕੁਝ ਵੀ ਕਰਨ ਨੂੰ ਤਿਆਰ ਸੀ ਕਿ ਮੇਰੀ ਘਰਵਾਲੀ ਮੇਰੇ ਕੋਲ ਆ ਜਾਵੇ। ਹੁਣ ਜਦੋਂ ਉਹ ਤਾਂਤਰਿਕ ਦੇ ਕੋਲ ਜਾਂਦਾ ਹੈ ਤਾਂ ਤਾਂਤਰਿਕ ਉਸ ਨੂੰ ਇਹੋ ਜਿਹਾ ਤਰੀਕਾ ਦੱਸਦਾ ਹੈ ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ। ਤਾਂਤਰਿਕ ਉਸ ਨੂੰ ਕਹਿੰਦਾ ਹੈ ਕਿ ਤੇਰੀ ਪਤਨੀ ਵੀ ਤੇਰੇ ਕੋਲ ਆ ਜਾਵੇਗੀ ਤੇ ਤੂੰ ਵੀ ਠੀਕ ਹੋ ਜਾਵੇਂਗਾ, ਪਰ ਤੈਨੂੰ ਇਸ ਲਈ ਪੰਜ ਬਲੀਆਂ ਦੇਣੀਆਂ ਪੈਣਗੀਆਂ, ਉਹ ਵੀ ਜੋ ਬਜ਼ੁਰਗ ਨੇ ਪੈਂਹਠ ਸਾਲਾਂ ਤੋਂ ਉੱਪਰ, ਉਹਨਾਂ ਪੰਜ ਬੁੜਿਆਂ ਦੀਆਂ ਤੂੰ ਬਲੀਆਂ ਦੇਵੇਂਗਾ ਤਾਂ ਤੇਰੀ ਘਰਵਾਲੀ ਤੇਰੇ ਕੋਲ ਆ ਜਾਵੇਗੀ। ਬਲੀ ਦੇਣ ਦਾ ਉਸਨੇ ਢੰਗ ਦੱਸਿਆ ਕਿ ਜਿਸ ਦੀ ਬਲੀ ਦੇਵੇਂਗਾ ਉਸ ਦੇ ਖੂਨ ਨਾਲ ਇੱਕ ਗਲਾਸ ਭਰ ਕੇ ਰੱਖ ਦੇਵੀਂ, ਇੱਕ ਸੰਧੂਰ ਦਾ ਟਿੱਕਾ ਉਸ ਗਲਾਸ ਤੇ ਲਗਾ ਦੇਵੀਂ ਤੇ ਦੂਸਰਾ ਟਿੱਕਾ ਜਿਸ ਦੀ ਬਲੀ ਦਿੱਤੀ ਹੈ ਉਸ ਦੇ ਮੱਥੇ ਤੇ ਲਗਾ ਦੇਵੀਂ ਤੇ ਇੱਕ ਕੋਲ ਨਿੰਬੂ ਰੱਖ ਦੇਵੀਂ। ਜਦੋਂ ਤੂੰ ਇਹ ਬਲੀਆਂ ਦੇਵੇਂਗਾ ਤਾਂ ਤੇਰੀ ਘਰਵਾਲੀ ਤੇਰੇ ਕੋਲ ਜ਼ਰੂਰ ਆ ਜਾਵੇਗੀ। ਤੇ ਇਹ ਜੋ ਬਲੀਆਂ ਸੀ, ਇਹ ਦੇਣੀਆਂ ਵੀ ਸਵਾ ਮਹੀਨੇ ਦੇ ਵਿੱਚ ਸੀ, ਜਾਣੀ ਤਾਂਤਰਿਕ ਨੇ ਉਸ ਨੂੰ ਬਲੀਆਂ ਦੇ ਨਾਂ ਤੇ ਪੰਜ ਮਰਡਰ ਕਰਨ ਲਈ ਕਿਹਾ, ਤੇ ਪਰ ਮੁੰਡਾ ਆਪਣੀ ਪਤਨੀ ਲਈ ਕੁਝ ਵੀ ਕਰਨ ਨੂੰ ਤਿਆਰ ਸੀ। ਜਦੋਂ ਉਹ ਤਾਂਤਰਿਕ ਦੀ ਗੱਲ ਸੁਣਦਾ ਤਾਂ ਉਸ ਨੂੰ ਕਹਿੰਦਾ ਕਿ ਜੇ ਮੈਂ ਪੰਜ ਬਲੀਆਂ ਦੇ ਦੇਵਾਂ ਤਾਂ ਇਹ ਮੇਰੀ ਘਰਵਾਲੀ ਮੇਰੇ ਕੋਲ ਆ ਜਾਵੇਗੀ? ਤਾਂ ਤਾਂਤਰਿਕ ਨੇ ਕਿਹਾ ਕਿ ਸੌ ਪਰਸੈਂਟ ਤੇਰੀ ਘਰਵਾਲੀ ਤੇਰੇ ਕੋਲ ਆ ਜਾਵੇਗੀ। ਹੁਣ ਉਹ ਮੁੰਡਾ ਤਾਂਤਰਿਕ ਦੀ ਕਹੀ ਗੱਲ ਤੇ ਚੱਲਦਾ ਹੈ ਤੇ ਆਪਣੇ ਸ਼ਿਕਾਰ ਦੀ ਤਲਾਸ਼ ਕਰਦਾ ਹੈ। ਰਾਤ ਦਾ ਸਮਾਂ ਹੁੰਦਾ ਹੈ ਤੇ ਉਹ ਇੱਕ ਮੋਟਰ ਤੇ ਜਾਂਦਾ ਹੈ। ਉੱਥੇ ਇੱਕ ਬਜ਼ੁਰਗ ਪਿਆ ਹੁੰਦਾ ਹੈ ਜੋ ਕਿ ਪੈਂਹਠ ਸਾਲਾਂ ਤੋਂ ਉੱਪਰ ਸੀ। ਤਾਂਤਰਿਕ ਨੇ ਕਿਹਾ ਸੀ ਕਿ ਜੋ ਪੈਂਹਠ ਸਾਲਾਂ ਤੋਂ ਉੱਪਰ ਜੋ ਬੁੜਾ ਹੋਵੇ, ਉਹ ਪੰਜ ਦੀਆਂ ਤੂੰ ਬਲੀਆਂ ਦੇਣੀਆਂ।
ਇਹ ਮੋਟਰ ਤੇ ਜਾਂਦਾ ਹੈ, ਇੱਕ ਬਜ਼ੁਰਗ ਪਿਆ ਹੁੰਦਾ ਹੈ, ਇੱਕ ਕੁਹਾੜੀ ਦੇ ਨਾਲ ਉਸ ਦਾ ਕਤਲ ਕਰ ਦਿੰਦਾ ਹੈ। ਕਤਲ ਕਰਨ ਤੋਂ ਬਾਅਦ ਇੱਕ ਗਲਾਸ ਖੂਨ ਦਾ ਭਰਦਾ ਹੈ, ਉਸ ਦੇ ਕੋਲ ਰੱਖਦਾ ਹੈ, ਸੰਧੂਰ ਦਾ ਟਿੱਕਾ ਇੱਕ ਗਲਾਸ ਤੇ ਲਾਉਂਦਾ ਤੇ ਦੂਜਾ ਟਿੱਕਾ ਉਸ ਬਜ਼ੁਰਗ ਬੰਦੇ ਦੀ ਲਾਸ਼ ਤੇ ਲਾ ਦਿੰਦਾ ਤੇ ਕੋਲ ਇੱਕ ਨਿੰਬੂ ਰੱਖ ਦਿੰਦਾ ਹੈ। ਜਦੋਂ ਸਵੇਰ ਨੂੰ ਪਤਾ ਲੱਗਦਾ ਹੈ ਕਿ ਮੋਟਰ ਤੇ ਕਿਸੇ ਨੇ ਇੱਕ ਬਜ਼ੁਰਗ ਨੂੰ ਮਾਰ ਦਿੱਤਾ ਤਾਂ police ਮੌਕੇ ਤੇ ਆਉਂਦੀ ਹੈ। police ਜਦੋਂ ਦੇਖਦੀ ਹੈ ਕਿ ਇਹ ਤਾਂ ਕੋਈ ਜਾਦੂ ਟੂਣਾ ਕੀਤਾ ਲੱਗਦਾ, ਕੋਈ ਟੋਟਕਾ ਕੀਤਾ ਲੱਗਦਾ, ਜਾਣੀ ਬਲੀ ਦਿੱਤੀ ਲੱਗਦੀ ਹੈ, ਪਰ police ਨੂੰ ਲੱਗਦਾ ਹੈ ਕਿ ਬਜ਼ੁਰਗ ਦੀ ਤਾਂ ਅੱਜ ਤੱਕ ਕਿਸੇ ਨੇ ਬਲੀ ਦਿੱਤੀ ਨਹੀਂ। ਜ਼ਿਆਦਾਤਰ ਜੋ ਬਲੀਆਂ ਦਿੰਦੇ ਨੇ ਉਹ ਬੱਚਿਆਂ ਦੀਆਂ ਦਿੰਦੇ ਨੇ, ਬਜ਼ੁਰਗ ਦੀ ਤਾਂ ਕਿਸੇ ਨੇ ਅੱਜ ਤੱਕ ਸੁਣਿਆ ਨਹੀਂ ਕਿ ਬਲੀ ਦੇ ਦਿੱਤੀ ਹੋਵੇ। police ਨੂੰ ਲੱਗਦਾ ਕਿ ਜ਼ਰੂਰ ਇਸ ਦੇ ਪਿੱਛੇ ਕੋਈ ਨਾ ਕੋਈ ਰਾਜ ਹੈ। ਉਹ ਪਰਿਵਾਰ ਵਾਲਿਆਂ ਤੇ ਸ਼ੱਕ ਕਰਦਾ ਕਿ ਸ਼ਾਇਦ ਇਹਨਾਂ ਨੇ ਇਹ ਡਰਾਮਾ ਰਚਿਆ ਹੋਵੇ ਤੇ ਆਪਣਾ ਜੋ ਬਜ਼ੁਰਗ ਆ ਉਹ ਮਾਰ ਦਿੱਤਾ ਹੋਵੇ, ਪਰ ਉਹਨਾਂ ਨੂੰ ਕੋਈ ਵੀ ਜੋ ਐਂਗਲ ਸੀ ਉਹ ਨਹੀਂ ਮਿਲਦਾ, ਕਤਲ ਦਾ ਕੋਈ ਵੀ ਕਾਰਨ ਨਹੀਂ ਮਿਲਦਾ। ਪਰ ਜ਼ਿਆਦਾ ਦਿਨ ਨਹੀਂ ਲੰਘਦੇ, ਕਿਉਂਕਿ ਸਵਾ ਮਹੀਨੇ ਦੇ ਵਿੱਚ ਪੰਜ ਬਲੀਆਂ ਦੇਣੀਆਂ ਸੀ। ਤਿੰਨ ਚਾਰ ਦਿਨਾਂ ਬਾਅਦ ਇਹ ਮੁੰਡਾ ਫੇਰ ਆਪਣੇ ਸ਼ਿਕਾਰ ਦੀ ਤਲਾਸ਼ ਤੇ ਨਿਕਲਦਾ ਹੈ ਤੇ ਰਾਤ ਨੂੰ ਇੱਕ ਹੋਰ ਮੋਟਰ ਤੇ ਜਾਂਦਾ ਹੈ ਜਿੱਥੇ ਇੱਕ ਬਜ਼ੁਰਗ ਪਿਆ ਹੁੰਦਾ ਹੈ ਤੇ ਇਹ ਉਸ ਦਾ ਵੀ ਕਤਲ ਕਰ ਦਿੰਦਾ ਹੈ। ਉੱਦਾਂ ਹੀ ਖੂਨ ਦਾ ਗਲਾਸ ਭਰ ਕੇ ਰੱਖਦਾ ਹੈ, ਟਿੱਕਾ ਲਾਉਂਦਾ ਤੇ ਨਿੰਬੂ ਰੱਖਦਾ ਹੈ। ਹੁਣ ਜਦੋਂ police ਨੂੰ ਪਤਾ ਲੱਗਦਾ ਕਿ ਇੱਕ ਹੋਰ ਬਜ਼ੁਰਗ ਦਾ ਐਦਾਂ ਹੀ ਕਤਲ ਹੋ ਗਿਆ, ਸੇਮ ਉਹੀ ਕੰਡੀਸ਼ਨ, ਉੱਦਾਂ ਹੀ ਟੋਟਕਾ ਉੱਥੇ ਕੀਤਾ ਹੋਇਆ, ਉੱਦਾਂ ਹੀ ਇਸ ਜਗ੍ਹਾ ਤੇ ਕੀਤਾ ਹੋਇਆ ਸੀ, ਤਾਂ police ਨੂੰ ਲੱਗਦਾ ਕਿ ਇਹ ਤਾਂ ਬਲੀ ਦਾ ਹੀ ਚੱਕਰ ਹੈ, ਇਹ ਤਾਂ ਕਿਸੇ ਤਾਂਤਰਿਕ ਨੇ ਹੀ ਕਰਵਾਇਆ ਗਾ। ਹੁਣ ਜਦੋਂ ਦੋ ਕਤਲ ਹੋ ਜਾਂਦੇ ਨੇ ਤਾਂ ਸਾਰੇ ਪਿੰਡਾਂ ਦੇ ਵਿੱਚ, ਨੇੜੇ ਦੇ ਪਿੰਡਾਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਬਜ਼ੁਰਗ ਰਾਤ ਨੂੰ ਨਾ ਨਿਕਲਣ, ਕੋਈ ਕਾਤਲ ਫਿਰਦਾ ਜੋ ਬਜ਼ੁਰਗਾਂ ਦਾ ਹੀ ਕਤਲ ਕਰਦਾ ਹੈ। ਹੁਣ ਬਜ਼ੁਰਗ ਰਾਤ ਨੂੰ ਨਿਕਲਣੋਂ ਹਟ ਜਾਂਦੇ ਨੇ, ਪਰ ਇੱਧਰ ਇਸ ਮੁੰਡੇ ਨੂੰ ਲੱਗ ਰਿਹਾ ਸੀ ਕਿ ਮੇਰੇ ਕੋਲ ਸਿਰਫ ਸਵਾ ਮਹੀਨੇ ਦਾ ਸਮਾਂ ਹੈ, ਸਵਾ ਮਹੀਨੇ ਦੇ ਵਿੱਚ ਮੈਂ ਪੰਜ ਬਲੀਆਂ ਦੇਣੀਆਂ। ਹੁਣ ਇਸ ਨੂੰ ਕੋਈ ਬੰਦਾ ਨਹੀਂ ਮਿਲਦਾ, ਕੋਈ ਬਜ਼ੁਰਗ ਨਹੀਂ ਮਿਲਦਾ, ਤਾਂ ਫਿਰ ਇੱਕ ਦਿਨ ਦੁਪਹਿਰੇ ਇਹ ਆਪਣੇ ਤਾਏ ਉੱਤੇ ਅੱਖ ਰੱਖਦਾ ਹੈ, ਤਾਏ ਨੂੰ ਮਾਰ ਦਿੰਦਾ ਹੈ, ਉਸ ਦਾ ਵੀ ਉਦਾਂ ਹੀ ਕਤਲ ਕਰਦਾ ਤੇ ਉਸ ਦੇ ਖੂਨ ਦਾ ਵੀ ਗਲਾਸ ਉਵੇਂ ਹੀ ਭਰ ਕੇ ਰੱਖਦਾ ਹੈ, ਟਿੱਕੇ ਲਗਾਉਂਦਾ ਤੇ ਨਿੰਬੂ ਰੱਖ ਦਿੰਦਾ ਕੋਲ। ਪਰ ਇਹ ਕੁਝ ਕਰਦੇ ਨੂੰ ਇਸ ਦਾ ਇੱਕ ਭਰਾ ਹੁੰਦਾ ਜੋ ਗੂੰਗਾ ਹੁੰਦਾ, ਉਸ ਨੇ ਦੇਖ ਲਿਆ ਤੇ ਉਹ ਆਪਣੇ ਪਿਤਾ ਕੋਲ ਭੱਜਿਆ ਭੱਜਿਆ ਜਾਂਦਾ ਤੇ ਕਹਿੰਦਾ ਕਿ ਆਪਣੇ ਮੁੰਡੇ ਨੇ ਤਾਏ ਦਾ ਕਤਲ ਕਰ ਦਿੱਤਾ। ਜਦੋਂ ਇਹ ਗੱਲ ਪਿਓ ਸੁਣਦਾ ਤਾਂ ਉਹ ਇਸ ਨੂੰ ਇੱਕ ਕਮਰੇ ਦੇ ਵਿੱਚ ਤਾੜ ਦਿੰਦਾ ਹੈ, ਬਾਹਰੋਂ ਕੁੰਡਾ ਲਗਾ ਦਿੰਦਾ ਤੇ ਉਸ ਤੋਂ ਬਾਅਦ police ਨੂੰ ਕਾਲ ਕਰ ਦਿੱਤੀ ਜਾਂਦੀ ਹੈ। ਹੁਣ ਮੌਕੇ ਤੇ police ਆਉਂਦੀ ਹੈ, ਇਸ ਨੂੰ ਗ੍ਰਿਫਤਾਰ ਕਰਕੇ ਲਿਜਾਂਦੀ ਹੈ, ਕੇਸ ਦਰਜ ਹੁੰਦਾ ਹੈ, ਜੇਲ੍ਹ ਵਿੱਚ ਭੇਜਿਆ ਜਾਂਦਾ ਹੈ ਤੇ ਕੇਸ ਅਦਾਲਤ ਦੇ ਵਿੱਚ ਚੱਲਦਾ ਹੈ। ਪਰ ਅਦਾਲਤ ਦੇ ਵਿੱਚ ਜੋ ਇਸ ਦੀ ਡਾਕਟਰ ਤੋਂ ਦਵਾਈ ਚੱਲਦੀ ਸੀ ਕਿ ਇਹ ਮਾਨਸਿਕ ਰੋਗੀ ਹੈ, ਉਸ ਦੀਆਂ ਪਰਚੀਆਂ, ਉਸ ਦੀਆਂ ਦਵਾਈਆਂ ਤੇ ਉਸ ਦੀਆਂ ਜੋ ਰਿਪੋਰਟਾਂ ਸੀ ਉਹ ਉਹ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਜਾਂਦੀਆਂ। ਉਹ ਸਬੂਤ ਲਗਾਏ ਜਾਂਦੇ ਆ ਕਿ ਸਾਡਾ ਬੰਦਾ ਤਾਂ ਮਾਨਸਿਕ ਰੋਗੀ ਸੀ, ਇਸ ਲਈ ਇਸ ਨੇ ਇਹ ਕਤਲ ਕੀਤੇ ਨੇ। ਤਾਂ ਚਾਰ ਪੰਜ ਮਹੀਨਿਆਂ ਬਾਅਦ ਹੀ ਇਹ ਮੁੰਡਾ ਬਰੀ ਹੋ ਜਾਂਦਾ ਹੈ। ਇਸ ਨੂੰ ਘਰੇ ਲਿਆਂਦਾ ਜਾਂਦਾ, ਪਰ ਇਹ ਮਾਨਸਿਕ ਰੋਗੀ ਤਾਂ ਸੀ। ਇਸ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਸੀ ਕਿ ਮੈਂ ਤਿੰਨ ਕਤਲ ਤਾਂ ਕਰਤੇ, ਤਿੰਨ ਬਲੀਆਂ ਤਾਂ ਦੇਤੀਆਂ, ਦੋ ਬਲੀਆਂ ਹੋਰ ਦੇਣੀਆਂ ਨੇ। ਇਸ ਤੋਂ ਇਹ ਵੀ ਪੁੱਛਿਆ ਗਿਆ ਕਿ ਤੂੰ ਇਹ ਕਿਉਂ ਕੀਤਾ, ਕਿਉਂਕਿ ਇਹ ਜ਼ਿਆਦਾ ਬੋਲਦਾ ਨਹੀਂ ਸੀ, ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਪਰ ਫਿਰ ਵੀ police ਨੇ ਜਦੋਂ ਜ਼ਿਆਦਾ ਇਸ ਉੱਤੇ ਦਬਾਅ ਪਾਇਆ ਤਾਂ ਇਸ ਨੇ ਦੱਸਿਆ ਕਿ ਮੈਂ ਪੰਜ ਕਤਲ ਕਰਨੇ ਸੀ ਸਵਾ ਮਹੀਨੇ ਦੇ ਵਿੱਚ, ਮੈਨੂੰ ਤੁਸੀਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ। ਤੇ ਇਹ ਵੀ ਦੱਸਦਾ ਕਿ ਮੈਨੂੰ ਇੱਕ ਤਾਂਤਰਿਕ ਨੇ ਕਿਹਾ ਸੀ ਕਿ ਜੇ ਤੂੰ ਪੰਜ ਕਤਲ ਕਰ ਦੇਵੇਂਗਾ, ਪੰਜ ਬਲੀਆਂ ਦੇ ਦੇਵੇਂਗਾ ਇਹ ਢੰਗ ਦੇ ਨਾਲ, ਤਾਂ ਤੇਰੀ ਘਰਵਾਲੀ ਤੇਰੇ ਕੋਲ ਆ ਜਾਵੇਗੀ। ਜਾਣੀ ਇਸ ਬੰਦੇ ਨੇ ਆਪਣੀ ਪਤਨੀ ਦੇ ਪਿੱਛੇ ਕੀ ਕੁਝ ਕੀਤਾ, ਕਤਲ ਕਰਨ ਤੋਂ ਵੀ ਗੁਰੇਜ਼ ਨਹੀਂ ਕੀਤੀ। ਜਾਣੀ ਇਹ ਸਣਕੀ ਹੋ ਚੁੱਕਿਆ ਸੀ, ਸਿਰਫ ਇਸ ਨੂੰ ਆਪਣੀ ਪਤਨੀ ਦਿਖ ਰਹੀ ਸੀ ਕਿ ਕਿਸੇ ਵੀ ਢੰਗ ਨਾਲ ਉਹ ਘਰ ਆ ਜਾਵੇ। ਹੁਣ ਜਦੋਂ ਇਸ ਨੂੰ ਅਦਾਲਤ ਵੱਲੋਂ ਬਰੀ ਕਰ ਦਿੱਤਾ ਜਾਂਦਾ ਤਾਂ ਜਦੋਂ ਪਰਿਵਾਰ ਇਸ ਨੂੰ ਘਰੇ ਲੈ ਕੇ ਆਉਂਦਾ ਤਾਂ ਇਸ ਦੇ ਤਾਂ ਉਹੀ ਇਰਾਦੇ ਸੀ, ਇਸ ਨੂੰ ਲੱਗ ਰਿਹਾ ਸੀ ਕਿ ਦੋ ਅਜੇ ਬਲੀਆਂ ਮੇਰੀਆਂ ਰਹਿੰਦੀਆਂ ਨੇ, ਪਰ ਪਰਿਵਾਰ ਵਾਲੇ ਇਸ ਨੂੰ ਸੰਗਲ ਲਾ ਕੇ ਰੱਖਦੇ ਨੇ ਕਿ ਇਹ ਕਿਤੇ ਭੱਜ ਨਾ ਜਾਵੇ ਤੇ ਕਿਸੇ ਹੋਰ ਦਾ ਕਤਲ ਨਾ ਕਰ ਦੇਵੇ। ਚਾਰ ਪੰਜ ਦਿਨ ਲੰਘਦੇ ਨੇ, ਇਸ ਨੂੰ ਇੱਕ ਮੰਜੇ ਦੇ ਨਾਲ ਸੰਗਲ ਲਾ ਕੇ ਬੰਨਿਆ ਹੁੰਦਾ ਹੈ, ਕਿਉਂਕਿ ਪਰਿਵਾਰ ਨੂੰ ਲੱਗਦਾ ਕਿ ਇਹ ਮੰਜਾ ਥੋੜੀ ਨਾਲ ਲੈ ਜਾਏਗਾ। ਪਰ ਬਾਹਰ ਇੱਕ ਬਜ਼ੁਰਗ ਪਿਆ ਹੁੰਦਾ, ਇਸ ਦੀ ਨਿਗਾਹ ਉਸ ਉੱਤੇ ਪੈਂਦੀ ਹੈ ਤੇ ਫਿਰ ਇਸ ਨੂੰ ਯਾਦ ਆਉਂਦਾ ਕਿ ਮੇਰੀਆਂ ਦੋ ਬਲੀਆਂ ਰਹਿੰਦੀਆਂ ਨੇ। ਇਹ ਸਣੇ ਮੰਜਾ ਚੱਕ ਕੇ ਇੱਕ ਦਾਤੀ ਚੱਕਦਾ ਤੇ ਉਸ ਬਜ਼ੁਰਗ ਦੇ ਵੱਲ ਵੱਧਦਾ ਹੈ। ਬਜ਼ੁਰਗ ਨੂੰ ਖੜਕਾ ਸੁਣ ਜਾਂਦਾ। ਜਦੋਂ ਉਹ ਬਜ਼ੁਰਗ ਇਸ ਨੂੰ ਦੇਖਦਾ ਤਾਂ ਉਸ ਦਾ ਰੰਗ ਉੱਡ ਜਾਂਦਾ ਤੇ ਉਹ ਅੱਗੇ ਅੱਗੇ ਭੱਜ ਲੈਂਦਾ ਤੇ ਇਹ ਮੁੰਡਾ ਉਸ ਦੇ ਪਿੱਛੇ ਦਾਤੀ ਲੈ ਕੇ ਤੇ ਸਣੇ ਮੰਜਾ ਉਸ ਦੇ ਪਿੱਛੇ ਭੱਜਦਾ। ਪਿੰਡ ਵਾਲੇ ਜਦੋਂ ਦੇਖਦੇ ਨੇ ਤਾਂ ਇਸ ਮੁੰਡੇ ਨੂੰ ਫੜਦੇ ਨੇ ਤੇ ਉਸ ਬਜ਼ੁਰਗ ਦੀ ਜਾਨ ਬਚਾਉਂਦੇ ਨੇ। ਜਦੋਂ ਤਫਤੀਸ਼ੀ ਅਫਸਰ ਤੋਂ ਇਹ ਗੱਲ ਪੁੱਛੀ ਜਾਂਦੀ ਹੈ ਕਿ ਇਹਨਾਂ ਕਤਲਾਂ ਦਾ ਕਾਰਨ ਤਾਂ ਉਹ ਤਾਂਤਰਿਕ ਸੀ ਜਿਸ ਨੇ ਇਸ ਨੂੰ ਗਲਤ ਰਾਹ ਪਾਇਆ, ਕਿਉਂਕਿ ਇਹ ਤਾਂ ਇੱਕ ਮਾਨਸਿਕ ਰੋਗੀ ਸੀ, ਜੋ ਕਹਿ ਦਿੱਤਾ ਉਹ ਕਰਨ ਲਈ ਇਹ ਤਿਆਰ ਹੋ ਗਿਆ।
ਉਸ ਤੋਂ ਪੁੱਛਿਆ ਜਾਂਦਾ ਕਿ ਕੀ ਉਸ ਤਾਂਤਰਿਕ ਤੇ ਕੋਈ ਐਕਸ਼ਨ ਹੋਇਆ, ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਇਹ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਤਾਂ ਤਾਂਤਰਿਕ ਨੂੰ ਪਤਾ ਲੱਗ ਗਿਆ ਕਿ ਹੁਣ ਮੇਰੇ ਉੱਤੇ ਐਕਸ਼ਨ ਆਵੇਗਾ ਤੇ ਉਹ ਭੱਜ ਜਾਂਦਾ, ਜਾਣੀ police ਦੇ ਹੱਥ ਨਹੀਂ ਆਉਂਦਾ। ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਸੇ-ਪਾਸੇ ਆਪਣੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਕਿਵੇਂ ਇਹ ਤਾਂਤਰਿਕ, ਇਹ ਜੋ ਟੂਣੇ ਟਾਮਣ ਵਾਲੇ ਨੇ, ਜਿਵੇਂ ਆਪਾਂ ਮਸ਼ਹੂਰੀਆਂ ਦੇਖਦੇ ਹਾਂ, ਕੀਤਾ ਕਰਾਇਆ, ਸੌਤਨ ਕਲੇਸ਼, ਵਸ਼ੀਕਰਨ, ਜਾਣੀ ਐਦਾਂ ਦੀਆਂ ਮਸ਼ਹੂਰੀਆਂ ਆਪਾਂ ਦੇਖਦੇ ਹਾਂ ਕਿ ਇਹਨਾਂ ਦਾ ਹੱਲ ਚੌਵੀ ਘੰਟਿਆਂ ਵਿੱਚ। ਸੋ ਇੱਦਾਂ ਦੇ ਜੋ ਬੰਦੇ ਨੇ, ਉਹ ਜੋ ਕਮਜ਼ੋਰ ਮਨ ਹੁੰਦੇ ਆ, ਕਮਜ਼ੋਰ ਦਿਲ ਹੁੰਦੇ ਆ, ਉਹਨਾਂ ਉੱਤੇ ਰਾਜ ਕਰਦੇ ਨੇ ਤੇ ਫਿਰ ਉਹਨਾਂ ਨੂੰ ਆਪਣੀਆਂ ਉਂਗਲਾਂ ਤੇ ਨਚਾਉਂਦੇ ਨੇ, ਉਹਨਾਂ ਤੋਂ ਪੈਸਾ ਵੀ ਇਕੱਠਾ ਕਰਦੇ ਨੇ ਤੇ ਜੋ ਇਹਨਾਂ ਨੂੰ ਲੱਗਦਾ ਉਹ ਉਹਨਾਂ ਤੋਂ ਕਰਵਾਉਂਦੇ ਨੇ। ਇਸ ਲਈ ਹਮੇਸ਼ਾ ਇਹਨਾਂ ਤੋਂ ਬਚ ਕੇ ਰਹੋ, ਕਿਉਂਕਿ ਇਹਨਾਂ ਨੇ ਅੱਜ ਤੱਕ ਬਹੁਤ ਘਰ ਉਜਾੜ ਦਿੱਤੇ। ਕਈ ਲੋਕ ਇਹਨਾਂ ਦੇ ਕਾਰਨ ਆਪਣੀਆਂ ਜ਼ਿੰਦਗੀਆਂ ਬਰਬਾਦ ਕਰ ਬੈਠੇ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਨਿਰਦੋਸ਼ ਬਜ਼ੁਰਗ ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਸੀ, ਉਹਨਾਂ ਦਾ ਕਤਲ ਵੀ ਇੱਕ ਤਾਂਤਰਿਕ ਦੇ ਕਾਰਨ ਹੋਇਆ। ਸੋ ਇਹ ਘਟਨਾ ਜੋ ਸੀ ਬੜੀ ਹੀ ਭਾਵੁਕ ਕਰਨ ਵਾਲੀ ਸੀ। ਕਿਵੇਂ ਇੱਕ ਮੁੰਡੇ ਨੂੰ, ਕਿਵੇਂ ਮਾਂ-ਬਾਪ ਨੇ ਇੱਕ ਮੁੰਡੇ ਦੀ ਖੁਸ਼ੀ ਨਹੀਂ ਦੇਖੀ, ਸਿਰਫ ਆਪਣੀ ਆਕੜ ਦੇਖੀ ਕਿ ਜੇ ਤਾਂ ਲੈ ਕੇ ਜਾਣੀਆਂ ਤਾਂ ਦੋਨੇ ਧੀਆਂ ਲੈ ਜਾਓ, ਨਹੀਂ ਤਾਂ ਅਸੀਂ ਇੱਕ ਵੀ ਨਹੀਂ ਰੱਖਣੀ। ਪਰ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਉਹ ਮੁੰਡਾ ਆਪਣੀ ਘਰਵਾਲੀ ਨੂੰ ਕਿੰਨਾ ਪਿਆਰ ਕਰਦਾ ਸੀ ਤੇ ਕਿਸ ਹੱਦ ਤੱਕ ਜਾ ਸਕਦਾ ਸੀ। ਉਸ ਕਾਰਨ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਗਈ, ਉਹ ਮਾਨਸਿਕ ਰੋਗੀ ਹੋ ਗਿਆ। ਇਸ ਲਈ ਹਮੇਸ਼ਾ ਜਦੋਂ ਤੁਸੀਂ ਕੋਈ ਫੈਸਲਾ ਲੈਂਦੇ ਹੋ ਤਾਂ ਸਾਰਿਆਂ ਦੇ ਪੱਖ ਦੇਖ ਕੇ ਲਵੋ, ਸਾਰਿਆਂ ਦੀ ਖੁਸ਼ੀ ਨੂੰ ਧਿਆਨ ਵਿੱਚ ਰੱਖ ਕੇ ਲਵੋ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।